ਕਰੋੜ ਲੋਕਾਂ ਦੇ ਨਾਲ ਇੰਨਾ ਤਜੱਸੁਸ ਨਾ ਕਰੋ ਕਿ ਦੁਬਾਰਾ ਤੁਹਾਡਾ ਮੂੰਹ ਨਾ ਦੇਖੇ।
ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ! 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 ਮੁਰਦਾਬਾਦ!
ਨਜ਼ਰ ਆ ਰਹੀ ਆ। ਦੇਖ ਸਕਦੇ ਹੋ, ਨਗਰ ਨਿਗਮ ਦੇ ਉਪ ਨੇਤਾ ਨੇ ਭਾਜਪਾ ਦੇ, ਉਹ ਵੀ ਨਜ਼ਰ ਆ ਰਹੇ ਨੇ ਤੇ ਹੋਰ ਜਿਹੜੀ ਆਲਾ ਲੀਡਰਸ਼ਿਪ ਹੈ ਭਾਜਪਾ ਦੀ, ਉਹ।
ਝੰਡਾ ਅਮਲੀ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਪੁਲਿਸ ਨੂੰ ਬੈਰੀਕੇਡਿੰਗ ਤੇ ਇਹ ਰਸ਼ ਰੋਕਣਾ ਵੀ ਹੁਣ ਮੁਸ਼ਕਿਲ ਹੋ ਚੁੱਕਿਆ ਹੈ। ਲਗਾਤਾਰ ਬੀਜੇਪੀ ਵੱਲੋਂ ਜੋ ਘਿਰਾਓ ਕਰਨ ਦੀ ਚੇਤਾਵਨੀ ਦਿੱਤੀ ਜਾ ਰਹੀ ਸੀ, ਉਸ ਦਾ ਅੰਜਾਮ ਤੁਸੀਂ ਦੇਖ ਰਹੇ ਹੋ ਲਾਈਵ।
ਇਹ ਤਾਂ ਇੰਟਰਨਲ ਚੀਜ਼ ਹੁੰਦੀ ਹੈ ਆਪਣੀ ਪਾਰਟੀ, ਹਰ ਪਾਰਟੀ ਦੀਆਂ ਆਪਣੀਆਂ ਲਿਸਟਾਂ ਹੁੰਦੀਆਂ। ਉਹ ਇਸ ਕਰਕੇ ਕਿਉਂਕਿ ਵਰਕਰਾਂ ਨੂੰ ਡਰਾਇਆ ਜਾ ਸਕੇ ਤੇ ਵਰਕਰ ਡਰਦੇ ਕੋਈ ਨਹੀਂ। ਅਰਵਿੰਦਰ ਕੇਜਰੀਵਾਲ ਸਾਹਿਬ ਪੰਜਾਬ ਦੀ ਸੱਤਾ ਦੀ ਚਾਬੀ ਲੈਣਾ ਚਾਹੁੰਦੇ ਆ, ਕਿਉਂਕਿ ਸੱਤਾ ਦੀ ਭੁੱਖ ਹੈ ਇਹਨਾਂ ਨੂੰ। ਦਿੱਲੀ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਕਿਹਾ ਸੀਗਾ ਕਿ ਮੈਂ ਜਦੋਂ ਇਹਨਾਂ ਨੇ ਸੀਐਮ ਪਦ ਦਾ ਤਿਆਗ ਪੱਤਰ ਦਿੱਤਾ ਸੀ, ਜੇ ਮੈਂ ਸੱਚਾ ਆ, ਜੇ ਮੈਂ ਸੁੱਚਾ ਆ, ਜੇ ਮੈਂ ਚੰਗੇ ਕੰਮ ਕੀਤੇ, ਮੈਂ ਦੁਬਾਰਾ ਆ ਜਾਊਂਗਾ, ਤੇ ਲੋਕਾਂ ਨੇ ਨਕਾਰਤਾ। ਹੁਣ ਉਹ ਆਪ ਵੀ ਆਉਣਾ ਚਾਹੁੰਦੇ ਆ ਤੇ ਉਹ ਦੂਜੇ ਬੈਕਡੋਰ ਰਾਹੀਂ ਮਨੀਸ਼ ਸਿਸੋਦੀਆ ਜੀ ਤੇ ਨਾਲ ਸਤਿੰਦਰ ਜੈਨ ਜੀ, ਜਿਹੜੇ ਜੇਲ੍ਹ ਦੇ ਯਾਤਰਾ ਕਰਕੇ ਆਏ ਆ। ਮੈਂ ਪੁੱਛਣਾ ਚਾਹੁੰਦਾ, ਅੰਦਰ ਤਾਂ ਮਸਾਜਾਂ ਕਰਾਉਂਦੇ ਰਹੇ ਆ, ਅੰਦਰ ਤਾਂ ਮਾੜੇ ਕਰਮ ਕਰਦੇ ਰਹੇ ਆ, ਗਏ ਵੀ ਮਾੜੇ ਕਰਮਾਂ ਕਰਕੇ ਸੀ। ਹੁਣ ਪੰਜਾਬ ਦੇ ਵਿੱਚ ਕੀ ਜਰਨੈਲ ਸਿੰਘ ਨਹੀਂ ਚੰਗਾ ਲੱਗਿਆ ਇਹਨਾਂ ਨੂੰ? ਕਿ ਇੱਕ ਜਰਨੈਲ ਸਿੰਘ ਪੱਗ ਵਾਲਾ ਬੰਦਾ ਸੀ, ਸ਼ਰੀਫ ਆਦਮੀ ਸੀ। ਮੈਂ ਕਿਉਂਕਿ ਚੰਗੇ ਬੰਦੇ ਕਿਸੇ ਪਾਰਟੀ 'ਚ ਵੀ ਹੋ ਸਕਦੇ। ਜੇ ਉਹ ਚੰਗਾ ਬੰਦਾ ਸੀਗਾ, ਜਾਂ ਤਾਂ ਉਹ ਦੱਸਣ ਵੀ ਮਾੜਾ ਸੀ ਵੀ ਉਹਨੇ ਕਿਹੜਾ ਮਾੜਾ ਕੰਮ ਕਰਤਾ ਪੰਜਾਬ 'ਚ, ਉਹਦੇ ਆਉਣ ਤੋਂ ਬਾਅਦ ਤਾਂ ਤੁਹਾਡੀ ਸਰਕਾਰ ਬਣੀ ਆ। ਇਹਦਾ ਮਤਲਬ ਕਿ ਤੁਹਾਨੂੰ ਇਹ ਬੰਦੇ ਚੰਗੇ ਨਹੀਂ ਲੱਗਦੇ, ਤੁਹਾਨੂੰ ਉਹ ਬੰਦੇ ਚੰਗੇ ਲੱਗਦੇ ਜਿਹੜੇ ਕਰਪਸ਼ਨ ਕਰ ਸਕਣ। ਕਿਉਂਕਿ ਇਹਨਾਂ ਨੂੰ ਪਤਾ, ਮੈਂ ਇੱਕ ਗੱਲ ਗੋਗੀ ਸਾਹਿਬ ਦੀ ਫੋਟੋ ਦੀ ਵੀ ਗੱਲ ਕਰਾਂਗਾ, ਮੈਂ ਇੱਕ ਗੱਲ ਹੋਰ ਦੱਸਾਂ, ਕਿਉਂਕਿ ਇਹਨਾਂ ਨੂੰ ਪਤਾ ਹੁਣ ਲਾਸਟ 1.5-2 ਸਾਲ ਰਹਿ ਗਏ ਆ ਪੰਜਾਬ ਦੇ ਵਿੱਚ, ਕਿਉਂਕਿ ਦਿੱਲੀ ਦੇ ਲੋਕਾਂ ਨੇ ਲਾਂਭੇ ਕਰਤਾ, ਦਿੱਲੀ ਦੇ ਲੋਕ ਜਾਗ ਪਏ। ਉਹਨਾਂ ਨੂੰ ਪਤਾ ਕਿ ਅਸੀਂ ਜਾਣਾ ਤੇ ਉਹ ਕਰਪਸ਼ਨ ਕਰਕੇ ਆਪਣੇ ਘਰ ਭਰਨਾ ਚਾਹੁੰਦੇ, ਘਰ ਭਰਨ ਨਹੀਂ ਦਿੰਦੇ ਪੰਜਾਬ ਵਾਲੇ, ਪਹਿਲਾਂ ਪਿਆਰ ਦੇਤਾ ਤੁਹਾਨੂੰ। ਤੇ ਦੂਜੀ ਗੱਲ ਆ, ਜਿਹੜੀ ਸੀਟ ਤੇ ਅੱਜ ਇਲੈਕਸ਼ਨ ਹੋ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਗੋਗੀ ਜੀ ਮੇਰੇ ਦੋਸਤ ਸੀਗੇ, ਮਿੱਤਰ ਸੀਗੇ, ਚਲੋ ਵਿਚਾਰ ਆਪਣੇ ਆਪਣੇ ਹੁੰਦੇ ਆ, ਆਮ ਆਦਮੀ ਪਾਰਟੀ ਤੋਂ ਐਮਐਲਏ ਬਣ ਗਏ, ਬੜੇ ਵਧੀਆ ਬੰਦੇ ਸੀ, ਬੜੇ ਕੰਮ ਕਰਦੇ ਸੀ, ਕਦੀ ਰਜਿਸਟਰਾਰ ਦਫ਼ਤਰ ਚੱਲ ਜਾਂਦੇ ਸੀ, ਕਦੀ ਪਾਰਕਿੰਗ ਦਾ ਮੁੱਦਾ ਚੱਲਦੇ, ਸਾਨੂੰ ਚੰਗਾ ਲੱਗਦਾ ਸੀ ਵੀ ਯਾਰ ਇੱਕ ਬੰਦਾ, ਕੋਈ ਬੰਦਾ ਤਾਂ ਹੈਗਾ ਜਿਹੜਾ ਚੰਗਾ ਕੰਮ ਕਰਦਾ। ਉਹਨਾਂ ਦੀ ਕਿਸੇ ਕਾਰਨ ਵਸ ਡੈਥ ਹੋ ਗਈ। ਬੜੀਆਂ ਵੱਡੀਆਂ ਵੱਡੀਆਂ ਸ਼ਰਧਾਂਜਲੀਆਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਸਿਸੋਦੀਆ ਜੀ, ਅਰੋੜਾ ਜੀ ਆਏ, ਸੰਜੀਵ ਅਰੋੜਾ ਜੀ ਆਏ, ਸਾਰਿਆਂ ਨੇ ਆ ਕੇ ਬੜੀ ਵੱਡੀਆਂ ਵੱਡੀਆਂ ਸ਼ਰਧਾਂਜਲੀਆਂ ਦਿੱਤੀਆਂ ਵੀ ਸਾਡਾ ਐਮਐਲਏ ਆ, ਵੀ ਸਾਡਾ ਐਮਐਲਏ ਚਲਾ ਗਿਆ ਜੀ, ਬੜਾ ਦੁੱਖ ਪ੍ਰਗਟ ਕੀਤਾ, ਅੱਖਾਂ ਵੀ ਭਰੀਆਂ ਗਈਆਂ ਨੇ।
ਪਰ ਅੱਜ ਪਰਿਵਾਰ ਦੇ ਕਿਸੇ ਬੰਦੇ ਦੀ ਫੋਟੋ ਜਾਂ ਉਹਨਾਂ ਦੀ ਕਿਸੇ ਫੋਟੋ ਬੋਰਡ 'ਚ ਹੈਗੀ ਹੈ? ਸਿਰਫ ਉਹਨਾਂ ਨੂੰ ਆਪਣੀ ਸੱਤਾ ਚਾਹੀਦੀ ਹੈ, ਆਪਣੀ ਕੁਰਸੀ ਚਾਹੀਦੀ ਹੈ। ਤੇ ਹੁਣ ਭੁੱਲ ਗਏ, ਮੈਂ ਪਹਿਲੇ ਦਿਨ ਹੀ ਗੱਲ ਕੀਤੀ ਸੀਗੀ, ਬਟ ਭੋਗ ਵਾਲੇ ਦਿਨ ਵੀ ਗੱਲ ਕੀਤੀ ਸੀ ਕਿ ਦੁੱਖ ਤਾਂ ਇੱਕ ਪਰਿਵਾਰ ਵਾਸਤੇ ਰਹਿ ਜਾਂਦਾ ਹੈ। ਉਹ ਦੁੱਖ ਹੁਣ ਪਰਿਵਾਰ ਵਾਸਤੇ ਰਹਿ ਗਿਆ, ਘਰ ਬੈਠੇ ਹੋਏ ਆ ਵਿਚਾਰੇ। ਪਰ ਇਹ ਉਹਦੀ ਰੂਹ, ਮੇਰੇ ਭਰਾ ਦੀ ਰੂਹ ਅੱਜ ਤੜਪਦੀ ਹੋਊਗੀ ਕਿ ਇਸ ਪਾਰਟੀ ਦੇ ਵਿੱਚ ਰਹਿ ਕੇ ਮੈਂ ਐਮਐਲਏ ਬਣਿਆ।
ਹੁਣ ਤਿਆਰੀ ਹੋ ਗਈ ਹੈ ਵੈਸੇ ਬੀਜੇਪੀ ਦੀ?
ਬੀਜੇਪੀ ਪਹਿਲਾਂ ਵੀ ਐਮਪੀ ਦੀ ਇਲੈਕਸ਼ਨਾਂ 'ਚ 15,000 ਤੋਂ ਵੱਧ ਤੇ ਜਿੱਤੀ ਹੋਈ ਆ। ਡਰ ਇਸੇ ਕਰਕੇ ਆ ਨਾ, ਪੁਲਿਸ ਪ੍ਰਸ਼ਾਸਨ ਤੋਂ ਧੱਕੇਸ਼ਾਹੀ ਕਰਾ ਰਹੇ। ਮੈਂ ਸਵਪਨ ਸ਼ਰਮਾ ਜੀ ਬੇਨਤੀ ਕਰਾਂਗਾ, ਮਿੱਤਰ ਹੈ ਸਾਡੇ, ਵਧੀਆ ਬੰਦੇ ਆ, ਕਾਫੀ ਦੇਰ ਇੱਥੇ ਕੰਮ ਕਰਕੇ ਗਏ ਆ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਲੁਧਿਆਣੇ ਦੇ ਬੰਦੇ ਕਿਸੇ ਤੋਂ ਨਹੀਂ ਡਰਦੇ, ਪੰਜਾਬ ਦੇ ਬੰਦੇ ਕਿਸੇ ਤੋਂ ਨਹੀਂ ਡਰਦੇ। ਇਹ ਡਰ ਉਹਨਾਂ ਦਾ ਆ ਜਿਹੜੇ ਗਲਤ ਕੰਮ ਕਰਦੇ ਤੇ ਜਿਹੜੇ ਝੂਠ।
ਤੁਹਾਡੇ ਕਿਹੜੇ ਕਿਹੜੇ ਬੰਦੇ ਤੁਹਾਡੇ ਵਾਰਡ 'ਚ ਰਹਿੰਦੇ ਨੇ, ਬੂਥ ਲਿਸਟਾਂ ਦੇ ਉਹਨਾਂ ਦੀਆਂ, ਉਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ। ਕੀ ਹੋਇਆ? ਸਰਕਾਰ ਦੀ ਪੁੱਤ ਬਣ ਕੇ ਕੰਮ ਕਰ ਰਹੀ ਹੈ। ਬੀਜੇਪੀ ਵਰਕਰਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਾਫ ਧੱਕਾ ਹੋ ਰਿਹਾ, ਹੋ ਰਿਹਾ। ਅਸੀਂ ਧੱਕਾ ਨਾ ਸਹਾਂਗੇ, ਨਾ ਹੋਣ ਦੇਣਾ ਅਸੀਂ।
ਨਵੇਂ ਕਮਿਸ਼ਨਰ ਆਏ ਨੇ, ਕੋਈ ਗੱਲਬਾਤ ਹੋਈ?
ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ, ਕਮਿਸ਼ਨਰ ਸਾਹਿਬ ਕਹਿੰਦੇ ਮੇਰੀ ਨੌਲੇਜ 'ਚ ਨਹੀਂ ਹੈਗਾ। ਅਸੀਂ ਉਹਨਾਂ ਨੂੰ ਕਿਹਾ ਸੀ 31 ਤਰੀਕ ਰਾਤ ਤੱਕ ਸਾਨੂੰ ਦੱਸ ਦਿਓ ਐਸਐਚਓ ਨੇ ਕਿਹਦੇ ਕਹਿਣ ਤੇ ਫੋਨ ਕੀਤਾ। ਉਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ।
ਜਿਹੜੀ ਪੰਜਾਬ ਦੀ ਸਰਕਾਰ ਹੈ, ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਡਰ ਚੁੱਕੀ ਹੈ। ਆਪਣੇ ਡਰ ਨੂੰ ਦੇਖਦੇ ਹੋਏ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣਾ ਔਰ ਧਮਕਾਉਣਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ ਨਾ ਕਦੀ ਡਰਿਆ, ਨਾ ਕਦੀ ਡਰੂਗਾ, ਨਾ ਕਦੀ ਝੁਕਿਆ, ਨਾ ਕਦੀ ਝੁਕੂਗਾ। ਦੂਸਰੀ ਗੱਲ, ਮੈਂ ਪੰਜਾਬ ਸਰਕਾਰ ਔਰ ਕੇਜਰੀਵਾਲ ਨੂੰ ਕਹਿਣਾ ਚਾਹੁੰਦਾ, ਵਧੀਕੀ ਓਨੀ ਕਰਨਾ ਜਿੰਨੀ ਤੁਸੀਂ 1.5 ਸਾਲ ਬਾਅਦ ਬਰਦਾਸ਼ਤ ਕਰ ਸਕੋ। ਓਨੀ ਵਧੀਕੀ ਕਰਨਾ ਜਿੰਨੀ ਤੁਸੀਂ 1.5 ਸਾਲ ਬਾਅਦ ਬਰਦਾਸ਼ਤ ਕਰ ਸਕੋ।
ਇਹ ਜਿਮਨੀ ਚੋਣਾਂ ਕਰਕੇ ਹੋ ਰਿਹਾ ਜੀ?
ਹੋਰ ਕੀ ਹੈ, ਇਹਨਾਂ ਨੂੰ ਆਪਣੀ ਹਾਰ ਦਿਖਦੀ ਪਈ ਹੈ, ਧੱਕੇ ਕਰਨੇ ਸ਼ੁਰੂ ਕਰ ਦਿੱਤੇ ਕਿ 1.5 ਸਾਲ ਬਾਅਦ ਪੰਜਾਬ 'ਚ ਦੁਬਾਰਾ ਚੋਣਾਂ ਹੈ। ਤੁਸੀਂ ਅੱਜ ਤੇ ਖੁਦਾ ਦਾ ਵੈਰ ਚੁੱਕਿਆ।
ਗੱਲਬਾਤ ਹੋਈ ਨਵੇਂ ਕਮਿਸ਼ਨਰ ਸਾਹਿਬ ਨਾਲ?
ਨਵੇਂ ਕਮਿਸ਼ਨਰ ਸਾਹਿਬ ਨੂੰ ਰਿਸਪੈਕਟਫੁਲੀ ਬੇਨਤੀ ਕਰਾਂਗੇ ਕਿ ਪਾਰਦਰਸ਼ੀ ਢੰਗ ਦੇ ਨਾਲ ਚੁਣਾਵ ਹੋਣੇ ਚਾਹੀਦੇ ਆ, ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ।
ਇਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਦੁਆਰਾ ਸੀਪੀ ਸਾਹਿਬ ਨੂੰ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਸੀ ਪਿਛਲੇ ਜਿਮਨੀ ਚੋਣਾਂ 'ਚ, ਉਦੋਂ ਇਹਨਾਂ ਨੂੰ ਹਟਾਇਆ ਗਿਆ ਸੀਗਾ। ਐਜ਼ ਪਰ ਦੇ ਰੂਲ, ਜਿੱਥੇ ਇਲੈਕਸ਼ਨ ਹੋ ਰਹੇ ਆ ਉੱਥੇ ਉਹ ਸੀਪੀ ਦੁਬਾਰਾ ਨਹੀਂ ਲੱਗ ਸਕਦਾ। ਆਮ ਆਦਮੀ ਪਾਰਟੀ ਨੇ ਜਾਣ ਕੇ ਇੱਥੇ ਇਹਨਾਂ ਨੂੰ ਲਾਇਆ ਵੀ ਧੱਕਾ ਕਰ ਸਕੇ ਬੀਜੇਪੀ ਦੇ ਵਰਕਰਾਂ ਨਾਲ ਜਾਂ ਪਾਰਟੀ ਨਾਲ।
ਤਬਾਦਲਿਆਂ ਦਾ ਇਹੀ ਕਾਰਨ ਸਮਝਦੇ ਹੋ ਤੁਸੀਂ?
ਬਿਲਕੁਲ ਜੀ, ਇਹੀ ਕਾਰਨ ਹੈ ਜੀ। ਇਲੈਕਸ਼ਨ ਜਿੱਤਣ ਦੇ ਚੱਕਰ 'ਚ ਇਹਨਾਂ ਨੇ ਸਰਕਾਰੀ ਤੰਤਰ ਦਾ ਗਲਤ ਪ੍ਰਯੋਗ ਕਰ ਰਹੇ ਆ।
ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਜਾ ਕੇ ਜਿਹੜੇ ਤਬਾਦਲੇ ਹੁੰਦੇ ਆ ਵੀ ਜਿਹੜੇ ਅਫਸਰ ਆਉਂਦੇ ਆ, ਉਹ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਹੁੰਦੇ ਆ। ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਇਹਨਾਂ ਦੇ ਆਪਣੇ ਜਿਹੜੇ ਖਾਸਮ ਖਾਸ ਨੇ, ਉਹਨਾਂ ਨੂੰ ਇੱਥੇ ਕਮਿਸ਼ਨਰ ਬਣਾ ਲਿਆ, ਏਡੀਸੀਪੀ ਬਣਾ ਲਿਆ। ਤੇ ਤੁਸੀਂ ਕਰਨਾ ਕੀ ਚਾਹੁੰਦੇ ਹੋ? ਧੱਕਾ ਕਰਨਾ ਚਾਹੁੰਦੇ ਹੋ? ਧੱਕਾ ਬਿਲਕੁਲ ਨਹੀਂ ਚੱਲੇਗਾ।
ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਵਿਕਾਸ 3.5 ਸਾਲਾਂ ਦੇ ਵਿੱਚ ਸਿਰਫ ਫਲੈਕਸ ਬੋਰਡਾਂ ਤੇ ਨਜ਼ਰ ਆਇਆ। ਉਹਨਾਂ ਨੂੰ, ਪੰਜਾਬ ਸਰਕਾਰ ਨੂੰ ਔਰ ਕੇਜਰੀਵਾਲ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜਾ ਉਹਨਾਂ ਨੇ 3.5 ਸਾਲਾਂ 'ਚ ਪੰਜਾਬ ਦੇ 3.5 ਕਰੋੜ ਲੋਕਾਂ ਨਾਲ ਅਨਿਆਏ ਕੀਤਾ। ਇਹਨਾਂ ਨੇ ਚੁਣਾਵਾਂ ਤੋਂ ਪਹਿਲੇ ਕਿਹਾ ਸੀ ਅਸੀਂ 1-1 ਹਜ਼ਾਰ ਰੁਪਇਆ ਪੰਜਾਬ ਦੀ ਮਹਿਲਾਵਾਂ ਨੂੰ ਦੇਵਾਂਗੇ ਤੇ ਅੱਜ ਤਕਰੀਬਨ 40-40 ਹਜ਼ਾਰ ਰੁਪਇਆ ਇੱਕ ਮਹਿਲਾ ਦਾ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਜਦੋਂ 1.5 ਸਾਲ ਬਾਅਦ ਚੁਣਾਵ ਹੋਣਗੇ, ਤੁਸੀਂ ਸਾਡੀਆਂ ਪੰਜਾਬ ਦੀਆਂ ਮਾਤਾਵਾਂ ਨੂੰ, ਭੈਣਾਂ ਨੂੰ ਕਿਸ ਮੂੰਹ ਨਾਲ ਵੋਟਾਂ ਮੰਗਣ ਜਾਓਗੇ? ਤੇ ਅਗਲੇ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਕਾਰੋਬਾਰੀ, ਪੰਜਾਬ ਦੀ ਜਵਾਨੀ ਸਭ ਬਰਬਾਦ ਕਰ ਦਿੱਤੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਨੇ।
ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਨੇ, ਲੱਗਦਾ ਕਿ ਉਹਦਾ
ਬਿਲਕੁਲ ਵਿਰੁੱਧ ਕੰਮ ਕਰ ਰਹੇ ਆ। ਇਹਨਾਂ ਦੇ ਜਿਹੜੇ ਲੀਡਰ ਨੇ, ਸ਼ਰੇਆਮ ਮਿਲੀ ਭੁਗਤ ਦੇ ਨਾਲ ਜਿੰਨਾ ਨਸ਼ਾ ਪਹਿਲੇ ਵਿਕਦਾ ਸੀ, ਉਹਨਾਂ ਨਾਲ ਚਾਰ ਗੁਣਾ ਨਸ਼ਾ ਹੁਣ ਪੰਜਾਬ 'ਚ ਸ਼ਰੇਆਮ ਗਲੀ ਗਲੀ, ਹਰ ਨੁੱਕਰ, ਹਰ ਕਰਿਆਨੇ ਦੀ ਦੁਕਾਨ ਤੇ ਵਿਕਣ ਲਾਤਾ ਇਹਨਾਂ ਨੇ। ਇਹ ਬਦਲਾਵ ਹੈ ਆਮ ਆਦਮੀ ਪਾਰਟੀ ਦਾ ਔਰ ਭਗਵੰਤ ਸਿੰਘ ਮਾਨ ਦਾ ਔਰ ਕੇਜਰੀਵਾਲ ਦੀ ਸਰਕਾਰ ਦਾ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
है।
पुलिस को आगे करती है।
जब सरकार डरती है।
पुलिस को आगे करती है।
जब सरकार डरती है।
पुलिस को आगे करती है।
जब सरकार डरती है।
पुलिस को आगे करती है।
पुलिस के गुंडे हाय हाय!
हाय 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 हाय!
पुलिस के गुंडे हाय हाय!
ਹਾਏ ਹਾਏ ਹਾਏ!
ਕਮਿਸ਼ਨਰ ਪੁਲਿਸ ਹਾਏ ਹਾਏ!
ਸਰਕਾਰ ਦੇ ਗੁੰਡੇ ਹਾਏ ਹਾਏ!
ਪੰਜਾਬ ਨੂੰ ਜਿਹੜਾ ਆ ਬਿਲਕੁਲ ਬੇਵਕੂਫ ਸਮਝਿਆ ਜਾ ਰਿਹਾ ਹੈ। ਜਿਹੜਾ ਕੇਜਰੀਵਾਲ ਅੱਜ ਪੰਚ ਵੀ ਹੈ ਨਹੀਂ, ਅੱਜ ਸਰਪੰਚ ਵੀ ਹੈ ਨਹੀਂ, ਅੱਜ ਪਾਰਸ਼ਦ ਵੀ ਹੈ ਨਹੀਂ, ਅੱਜ ਐਮਐਲਏ ਵੀ ਹੈ ਨਹੀਂ, ਉਹ ਕਿੱਦਾਂ ਜੀ ਸਾਡੇ ਆ ਕੇ ਸਰਕਾਰੀ ਕੰਮਾਂ ਦਾ ਉਦਘਾਟਨ ਕਰਦਾ ਹੈ? ਚਲੋ ਅਸੀਂ ਇਹ ਵੀ ਬਰਦਾਸ਼ਤ ਕੀਤਾ, ਕੋਈ ਗੱਲ ਨਹੀਂ, ਲੇਕਿਨ ਸਾਡੇ ਵੈਸਟ ਦੇ ਜਿਹੜੇ ਕਾਰਜਕਰਤਾ ਰਹਿੰਦੇ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਤੋਂ ਡਿਟੇਲ ਮੰਗੀ ਜਾ ਰਹੀ ਹੈ ਵੀ ਇੱਥੇ ਕਿਹੜੇ ਕਿਹੜੇ ਬੂਥਾਂ ਦੀ ਲਿਸਟ ਦਿਓ ਜੀ। ਯਾਰ, ਕਮਾਲ ਦੀ ਗੱਲ ਹੈ, ਪੰਜਾਬ ਪੁਲਿਸ ਇੰਨੀ ਨਿਕੰਮੀ ਹੋ ਚੁੱਕੀ ਹੈ, ਚੂੜੀਆਂ ਪਾ ਲੈਣੀ ਚਾਹੀਦੀ ਇਹਨਾਂ ਨੂੰ। 26 ਤੋਂ ਬਾਅਦ ਇਹਨਾਂ ਦਾ ਬੇੜਾ ਗਰਕ ਹੋਣਾ ਝਾੜੂ ਵਾਲਿਆਂ ਦਾ, ਤੇ ਝਾੜੂ ਵਾਲੇ ਤਾਂ ਗੁਲਾਮ ਬਣ ਚੁੱਕੇ ਨੇ। ਇਲੈਕਸ਼ਨ ਕਰਾਈ ਕਿਉਂ ਰਹੇ ਨੇ?
ਮੈਂ ਕੀ ਕਹਿਣਾ ਚਾਹੁੰਦੇ?
ਅੱਜ ਦਾ ਪ੍ਰੋਗਰਾਮ ਇੱਕ ਜੋ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਜੋ ਆਪਣੇ ਤਾਨਾਸ਼ਾਹੀ ਰੂਪ ਤੇ ਉਤਰ ਕੇ ਆ ਗਈ ਹੈ, ਇਸ ਦਾ ਜਵਾਬ ਇਹਨਾਂ ਨੂੰ ਪੰਜਾਬ ਨੂੰ ਦੇ ਵਿੱਚ ਸੋਚ ਕੇ ਇਹਨਾਂ ਨੂੰ ਵੜਨਾ ਚਾਹੀਦਾ, ਇਹ ਤਾਨਾਸ਼ਾਹੀ ਕਰਨੀ ਚਾਹੀਦੀ, ਕਿਉਂਕਿ ਇਹਦਾ ਜਵਾਬ ਇਹ ਆਲਰੇਡੀ ਲੈ ਚੁੱਕੇ ਦਿੱਲੀ ਦੇ ਵਿੱਚ। ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਤੇ ਹੁਣ ਇਹ ਪੰਜਾਬ 'ਚ ਵੜੇ ਆ। ਪੰਜਾਬ ਦੀ ਜਨਤਾ ਤਿਆਰ ਹੈ, ਉਸ ਦਿਨ ਦਾ ਇੰਤਜ਼ਾਰ ਕਰ ਰਹੀ ਹੈ ਕਿ ਉਸ 2027 ਦਾ ਕਦੋਂ ਮੌਕਾ ਮਿਲੇ ਤੇ ਇਹਨਾਂ ਨੂੰ ਅਸੀਂ ਪੰਜਾਬ 'ਚ ਕੱਢ ਕੇ ਬਾਹਰ ਮਾਰੀਏ। ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਚੇਤਾਵਨੀ ਅਸੀਂ ਦੇਣਾ ਚਾਹੁੰਦੇ ਹਾਂ ਕਿ ਭਾਜਪਾ ਦਾ ਕੋਈ ਵੀ ਕਾਰਜਕਰਤਾ, ਕੋਈ ਵੀ ਲੀਡਰ ਕਿਸੇ ਗਿੱਦੜ ਧਮਕੀ ਤੋਂ ਤੁਹਾਡੀ ਤੋਂ ਨਹੀਂ ਡਰਦਾ। ਤੁਹਾਡੇ 'ਚ ਜਿੰਨੀ ਵੀ ਤਾਕਤ ਆ, ਤੁਸੀਂ ਸਾਰੀ ਤਾਕਤ ਭਾਜਪਾ ਕਾਰਜਕਰਤਾ ਤੇ ਝੋਕੋ। ਭਾਜਪਾ ਕਾਰਜਕਰਤਾ ਉਹ ਵੀ ਸਾਹਮਣਾ ਕਰੇਗਾ, ਇੱਟ ਦਾ ਜਵਾਬ ਪੱਥਰ ਨਾਲ ਦੇਗਾ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਪੰਜਾਬ ਦੀ ਜਨਤਾ ਨਾਲ ਖੜੇ ਹਾਂ ਤੇ ਅਸੀਂ ਉਹਨਾਂ ਦਾ ਜਵਾਬ ਦੇਣ ਲਈ ਸੀਪੀ ਦਫ਼ਤਰ ਘਿਰਾਓ ਕਰਨ ਆਏ ਹਾਂ। ਸੀਪੀ ਸਾਹਿਬ ਨੂੰ ਪੁੱਛਣ ਆਏ ਹਾਂ ਕਿ ਤੁਹਾਨੂੰ ਕਿਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਕਿ ਭਾਜਪਾ ਕਾਰਜਕਰਤਾ ਨੂੰ ਜਿਹੜੀ ਤੁਹਾਡੀ ਪੁਲਿਸ ਤੰਗ ਕਰਦੀ ਹੈ। ਤੇ ਅਸੀਂ ਇਹਨਾਂ ਨੂੰ ਅੱਜ ਜਵਾਬ ਲੈ ਕੇ ਹੀ ਇੱਥੋਂ ਜਾਣਾ ਤੇ ਨਹੀਂ ਤਾਂ ਸਾਡੀ ਲੜਾਈ ਆਮ ਆਦਮੀ ਪਾਰਟੀ ਨਾਲ ਭਾਜਪਾ ਸੜਕਾਂ ਤੇ ਉਤਰ ਕੇ ਕਰੇਗੀ।
ਇਸ ਵਕਤ ਬੈਰੀਕੇਡਿੰਗ ਤਾਂ ਪੁਲਿਸ ਵੱਲੋਂ ਕਰ ਦਿੱਤੀ ਗਈ, ਤੁਹਾਡੇ ਵੱਲੋਂ ਕੀ ਤਿਆਰੀ ਹੈਗੀ ਹੈ?
ਸਾਡੇ ਵੱਲੋਂ ਤਿਆਰੀ ਕਿਸੇ ਗੱਲ ਦੀ ਨਹੀਂ, ਸਾਡੀ ਤਿਆਰੀ ਸਿਰਫ ਪੰਜਾਬ ਦੀ ਜਨਤਾ ਨਾਲ ਹੈ। ਪੰਜਾਬ ਦੀ ਆਵਾਜ਼ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਹਰ ਕੋਨੇ 'ਚ, ਹਰ ਦਰਵਾਜ਼ਾ ਖਟਖਟਾਏਗੀ ਉਹਨਾਂ ਦੀ ਹਿਫਾਜ਼ਤ ਵਾਸਤੇ। ਅਸੀਂ ਆਪਣੀ ਲੜਾਈ ਨਹੀਂ ਲੜ ਰਹੇ, ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੀ ਜਨਤਾ ਦੀ ਮੰਗ ਪੂਰਾ ਕਰ ਰਹੇ ਹਾਂ। ਉਹ ਜਿੰਨੀ ਮਰਜ਼ੀ ਬੈਰੀਕੇਡਿੰਗ ਕਰ ਲੈਣ, ਫੋਰਸ ਬੁਲਾ ਲੈਣ, ਅਸੀਂ ਭੱਜਣ ਵਾਲੇ ਨਹੀਂ। ਅਸੀਂ ਤੋਂ ਉਹਨਾਂ ਦਾ ਸਾਹਮਣਾ ਕਰਕੇ ਜਾਵਾਂਗੇ। ਸੀਪੀ ਸਾਹਿਬ ਨੂੰ ਜਵਾਬ ਦੇਣਾ ਪਏਗਾ ਕਿ ਕਿਹੜੇ ਅਫਸਰਾਂ ਨੇ ਜਦ ਇਹਨਾਂ ਨੂੰ ਦਫ਼ਤਰਾਂ ਨੇ ਫੋਨ ਕੀਤਾ ਹੈ, ਇਹਨਾਂ ਨੂੰ ਟੌਰਚਰ ਕੀਤਾ ਹੈ, ਦਬਾਅ ਬਣਾਇਆ ਤੇ ਕਿਹਨਾਂ ਦੇ ਇਸ਼ਾਰੇ ਤੇ ਕੀਤਾ ਹੈ, ਕਿਸੇ ਰਾਜਨੇਤਾ ਤੇ ਕੀਤਾ ਹੈ ਜਾਂ ਕਿਸੇ ਅਫਸਰ ਤੇ ਕੀਤਾ ਹੈ, ਇਹ ਸੀਪੀ ਸਾਹਿਬ ਜਵਾਬ ਦੇਣਗੇ ਆ ਸਰ।
ਲਾਸਟ ਟਾਈਮ ਘਿਰਾਓ ਕਰਨ ਲਈ
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੁਲਿਸ ਕਮਿਸ਼ਨਰ ਦੇ ਆਫਿਸ ਦਾ ਘਿਰਾਓ ਕਰਨ ਲਈ ਆਏ ਹਾਂ। ਜਿਹੜੀ ਆਪ ਸਰਕਾਰ ਹੈ, ਜਿਹੜੀ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਧਮਕਾ ਰਹੀ ਹੈ, ਅੰਡਰ ਪ੍ਰੈਸ਼ਰ ਕਰ ਰਹੀ ਹੈ, ਤਾਂ ਕਿ ਲੋਕ ਜਿਹੜੇ ਅੰਡਰ ਪ੍ਰੈਸ਼ਰ ਹੋ ਕੇ ਆਮ ਪਾਰਟੀ ਨੂੰ ਜੁਆਇਨ ਕਰਨ, ਔਰ ਅਸੀਂ ਜਿਹੜਾ ਧੱਕਾ ਕਦੀ ਬਰਦਾਸ਼ਤ ਨਹੀਂ ਕਰਾਂਗੇ ਔਰ ਡਟ ਕੇ ਇਸ ਦਾ ਵਿਰੋਧ ਕਰਾਂਗੇ।
ਕਮਲ ਦਾ ਫੁੱਲ ਦਾ ਝੰਡਾ ਬੁਲੰਦ ਕੀਤਾ ਹੈ। ਇਹ ਝਾੜੂ ਨੂੰ ਇਹ ਨਹੀਂ ਪਤਾ ਹੈਗਾ ਵੀ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਉਸ ਭਾਜਪਾ ਦੀ ਸਰਕਾਰ, ਭਾਜਪਾ ਦਾ ਕਾਰਜਕਰਤਾ ਖੜਾ ਹੈਗਾ, ਅਟਲ ਬਿਹਾਰੀ ਵਾਜਪਾਈ ਦਾ ਕਾਰਜਕਰਤਾ ਖੜਾ ਹੈਗਾ, ਜਿਹੜਾ ਆਪਣੇ ਘਰ-ਬਾਰ ਨੂੰ ਛੱਡ ਕੇ ਝੰਡੇ ਨੂੰ ਬੁਲੰਦ ਕਰਨ ਵਾਸਤੇ। ਅਸੀਂ ਇਹਨਾਂ ਦੀ ਝਾੜੂ ਵਾਲਿਆਂ ਨੂੰ ਕਿੱਧਰ ਭੱਜ ਕੇ ਨਹੀਂ ਲੜਨ ਵਾਲੇ, ਅਸੀਂ ਜ਼ਮੀਨੀ ਕਾਰਜਕਰਤਾ ਆ ਗਏ ਹਾਂ। ਅਸੀਂ ਉੱਪਰ ਹਵਾਈ ਜਹਾਜ਼, ਹੈਲੀਕਾਪਟਰ ਨਹੀਂ ਆਏ ਹਾਂ। ਅਸੀਂ ਧਰਨੇ ਲਾ ਲਾ ਕੇ, ਆਪਣਾ ਹੱਕ ਮੰਗ ਮੰਗ ਕੇ ਭਾਰਤ ਜਨਤਾ ਪਾਰਟੀ ਦੀ ਸੱਤਾ ਜੀ 15 ਸਾਲ ਲਗਾਤਾਰ ਹੋਣ ਤੇ ਆ ਰਹੇ ਹੈ। ਨਰਿੰਦਰ ਮੋਦੀ ਜੀ ਦੇ ਸਾਰੇ ਕੰਮ ਨੂੰ ਦੇਖ ਕੇ, ਗਰੀਬਾਂ ਦੇ ਉਥਾਨ ਵਾਸਤੇ ਦੇਖ ਕੇ ਵੀ ਝਾੜੂ ਸਰਕਾਰ ਨੇ ਕੀਤਾ ਕੀ ਹੈ। ਪਹਿਲਾਂ ਦਿੱਲੀ ਨੂੰ ਲੁੱਟਿਆ ਜੀ, ਕਹਿੰਦੇ ਮੈਂ ਫ੍ਰੀ ਪਾਣੀ ਦੇ ਰਿਹਾ, ਉਹ ਦੇ ਰਿਹਾ। ਅਸੀਂ ਦੇਖਦੇ ਰਹੇ ਹਾਂ, ਲੋਕੀ ਜਾ ਕੇ ਕੈਨੀਆਂ ਲੈ ਲੈ ਕੇ ਲਾਈਨਾਂ ਤੇ ਲੱਗਦੇ ਸੀ ਪਾਣੀ ਲੈ ਕੇ। ਇਹੀ ਪੰਜਾਬ ਦਾ ਹਾਲ ਕੀਤਾ ਪੰਜਾਬ ਦਾ।
ਬੇੜਾ ਗਰਕ ਕਰਤਾ ਇਹ ਝਾੜੂ ਸਰਕਾਰ ਨੇ। ਧੀਆਂ ਭੈਣਾਂ 8 ਵਜੇ ਤੋਂ ਬਾਅਦ ਆਪਣੇ ਕਿਸੇ ਫੰਕਸ਼ਨ 'ਤੇ ਤਿਆਰ ਹੋ ਕੇ ਨਹੀਂ ਜਾ ਸਕਦੀ। ਕੋਈ ਗਰੀਬ ਪ੍ਰਵਾਸੀ ਭਰਾ ਸਰੇਆਮ ਤਨਖਾਹ ਲੈ ਕੇ ਬਾਹਰ ਰੋਡ ਤੇ ਗਿਰ ਨਹੀਂ ਸਕਦਾ। ਕੀ ਇਦਾਂ ਹੀ ਝਾੜੂ ਸਰਕਾਰ ਨੂੰ ਦੁਬਾਰਾ ਪਬਲਿਕ ਲਿਆਊਗੀ? ਅਸੀਂ ਭਾਜਪਾ ਦਾ ਕਾਰਜਕਰਤਾ ਡਟਿਆ ਹੈ ਤੇ ਡਟੇ ਰਹਿਣਗੇ। ਇਹ ਮੂੰਹ ਤੇ ਅਸੀਂ ਗ੍ਰਿਫਤਾਰੀਆਂ ਦੇਵਾਂਗੇ। ਅਸੀਂ ਲੁਧਿਆਣਾ ਸੀਪੀ ਸਾਹਿਬ ਨੂੰ ਪੁੱਛਾਂਗੇ ਵੀ ਜਿਹੜੇ ਅਫਸਰ ਸਾਡੇ ਕਾਰਜਕਰਤਾ ਨੂੰ ਧਮਕਾ ਰਹੇ ਹੈ ਤੇ ਉਹ ਅਫਸਰਾਂ ਦੇ ਦਮ ਹੈਗਾ ਤੇ ਸਾਡੇ ਬੀਜੇਪੀ ਹੈੱਡਕੁਆਟਰ ਤੇ ਆ ਕੇ ਧਮਕਾਣ, ਤਾਂ ਕਿ ਪਤਾ ਲੱਗੇ ਵੀ ਪੰਜਾਬ ਦੇ ਅੰਦਰ ਬੀਜੇਪੀ ਕਿੰਨੀ ਬੁਲੰਦ ਹੋ ਰਹੀ ਹੈ ਤੇ ਸਾਰਾ ਪੰਜਾਬ ਦੀ ਜਨਤਾ ਬੀਜੇਪੀ ਦੇ ਨਾਲ ਹੈ।
ਜੀ, ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਚੇਤਾਵਨੀ ਵੀ ਪਹਿਲਾਂ ਦੇ ਦਿੱਤੀ ਗਈ ਸੀ ਕਿ ਸੋਮਵਾਰ ਤੋਂ ਲੈ ਕੇ ਮੰਗਲਵਾਰ ਤੱਕ ਦਾ ਟਾਈਮ ਹੈ, ਤੇ ਹੁਣ ਵੀ ਜਵਾਬ ਮੰਗਣ ਤੇ ਕਿਵੇਂ ਦੇਖਦੇ ਹੋ?
ਦੇਖੋ, ਪ੍ਰਸ਼ਾਸਨ ਕੋਲ ਕੋਈ ਜਵਾਬ ਹੀ ਨਹੀਂ ਹੈ। ਪ੍ਰਸ਼ਾਸਨ ਨੇ ਜਿਹੜਾ ਇਹ ਲੋਕਾਂ ਨੂੰ ਦਬਾਉਣ ਦਾ, ਪਾਰਟੀ ਨੂੰ ਦਬਾਉਣ ਦਾ ਨਜ਼ਰੀਆ ਲੱਭਿਆ। ਪਹਿਲੀ ਗੱਲ ਤਾਂ ਕਮਿਸ਼ਨਰ ਸਾਹਿਬ ਨੂੰ ਇਹੀ ਨਹੀਂ ਪਤਾ ਵੀ ਕਿਹਨਾਂ ਨੇ ਫੋਨ ਕੀਤੇ ਆ। ਸਾਡੀ ਪਾਰਟੀ ਲੋਕਾਂ ਦੇ ਹੱਕ ਦੇ ਵਿੱਚ ਖੜੀ ਹੈ ਤੇ ਲੋਕਾਂ ਦੇ ਹੱਕ ਦਾ ਖੰਡਨ ਨਹੀਂ ਹੋਣ ਦਊਗੀ। ਉਹਦੇ ਪਿੱਛੇ ਸਾਰੀ ਪਾਰਟੀ ਆਪਣੀ ਗ੍ਰਿਫਤਾਰੀਆਂ ਦੇਣ ਤੱਕ ਤਿਆਰ ਹੈ। ਜਿੰਨੀ ਮਰਜ਼ੀ ਫੋਰਸ ਲਾ ਦੇਣ, ਅਸੀਂ ਆਪਣਾ ਜਵਾਬ ਲੈ ਕੇ ਜਾਵਾਂਗੇ।
ਜੀ, ਕਿਵੇਂ ਦੇਖ ਰਹੇ ਹੋ ਅੱਜ ਤੱਕ ਘਿਰਾਓ ਤੇ ਪੁਲਿਸ ਪ੍ਰਸ਼ਾਸਨ ਦੀ ਤਿਆਰੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਚੈਨਲ ਦਾ, ਜਿਹੜੇ ਤੁਸੀਂ ਸੱਚੀ ਖਬਰ ਦਿਖਾਉਂਦੇ ਹੋ। ਅੱਜ ਤੁਸੀਂ ਸੱਚੀ ਖਬਰ ਦਿਖਾ ਰਹੇ ਹੋ।
ਤੁਹਾਡਾ ਕਿੱਥੇ ਹੈਗਾ ਵਾ? ਤੁਸੀਂ ਸਾਡਾ ਨੰਬਰ ਲੈ ਲਓ ਬੀਜੇਪੀ ਦਾ। ਸਾਡੇ ਕੁਹਾੜੇ ਨਾ ਮੰਦਰ ਬਣਦਾ ਪਿਆ ਬਹੁਤ ਵੱਡਾ ਖਾਟੂ ਸ਼ਾਮ ਜੀ ਦਾ, ਉੱਥੇ ਵੀ ਤਾਂ ਤੁਹਾਨੂੰ ਬੁਲਾ ਲਾਂਗੇ, ਹਨਾ?
ਇੱਕ ਮਿੰਟ
ਤੁਹਾਡਾ ਨੰਬਰ ਲੈ ਲਓ ਬੀਜੇਪੀ ਦਾ।
ਆ ਲਓ ਸਰ।
ਤੁਹਾਨੂੰ ਭਾਈ ਦਾ ਨੰਬਰ ਦੇ ਦੇਣਾ ਡਾਇਰੈਕਟ ਹੀ।
ਹਾਂ।
ਔਰ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਮਾਹੌਲ ਬਦਲ ਰਿਹਾ ਔਰ ਬਦਲਣਾ ਵੀ ਚਾਹੀਦਾ। ਇਸ ਲਈ ਅੱਜ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ, ਸਾਰੇ ਵਰਕਰ, ਲੀਡਰ, ਸਾਰੇ ਪੂਰੇ ਪੰਜਾਬ ਦੇ ਵਿੱਚ ਆਏ ਹੋਏ ਨੇ। ਸਾਡਾ ਵਰਕਰ ਅਸੀਂ ਡਰਨ ਵਾਲੇ ਨਹੀਂ। ਜੇਕਰ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਸਾਹਮਣੇ ਆਓ, ਆਪਣੇ ਵਰਕਰਾਂ ਦੇ ਵਿੱਚ ਜਾਓ ਤੇ ਕੰਮ ਕਰਦੇ ਹੋਏ, ਫਿਰ ਤਾਂ ਤੁਹਾਨੂੰ ਡਰਨ ਦੀ ਲੋੜ ਹੀ ਨਹੀਂ ਹੈ। ਅੱਜ ਲਈ ਇਹੀ ਧਰਨਾ ਹੈ।
ਹਾਂਜੀ।
ਹਾਂਜੀ ਸਰ, ਅੱਜ ਤੁਸੀਂ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਧਰਨਾ ਆ, ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਆ। ਸਾਡੇ ਕਾਰਜਕਰਤਾ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਸਾਡੇ ਕਾਰਜਕਰਤਾ ਨੂੰ ਪੁਲਿਸ ਫੋਨ ਕਰਕੇ ਲਿਸਟਾਂ ਮੰਗ ਰਹੀ। ਸਾਡੀ ਪਾਰਟੀ ਨੇ ਇਹਨਾਂ ਨੂੰ ਪੁੱਛਿਆ ਵੀ ਕਾਹਦੇ ਲਿਸਟਾਂ ਮੰਗੀਆਂ ਜਾ ਰਹੀਆਂ, ਸਾਨੂੰ ਦੱਸੋ ਕਾਹਦੇ ਫੋਨ ਕੀਤੇ ਜਾ ਰਹੇ ਆ, ਲੇਕਿਨ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਦੇ ਵਿਰੋਧ 'ਚ ਅਸੀਂ ਆਪਣੇ ਕਾਰਜਕਰਤਾ ਦਾ ਮਨੋਬਲ ਰੱਖਣ ਲਈ, ਅੱਜ ਅਸੀਂ ਉਹਨਾਂ ਨੂੰ ਬੂਸਟ ਰੱਖਣ ਲਈ ਅੱਜ ਧਰਨਾ ਦਿੱਤਾ ਆ। ਸੋ ਹੁਣ ਸਾਡੀ ਅੰਦਰ ਸਾਡੀ ਸੀਨੀਅਰ ਲੀਡਰਸ਼ਿਪ ਗਈ ਆ ਤੇ ਦੇਖੋ ਹੁਣ ਅੱਗੇ ਕੀ ਬਣਦਾ ਜੀ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਕੀ ਮੰਗ ਕਰਨੀ ਜੀ? ਸਰਕਾਰ ਤਾਂ ਧੱਕਾ ਕਰਦੀ ਆ। ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਸਾਡੇ ਨਾਲ ਨਾ ਸਾਡੀ ਪਾਰਟੀ ਦੇ ਕਾਰਜਕਰਤਾ ਡਰਨ ਵਾਲੇ ਆ, ਨਾ ਅਸੀਂ ਡਰਾਉਂਦੇ ਆ।
ਨਹੀਂ, ਅੰਦਰ ਸੀਨੀਅਰ ਲੀਡਰਸ ਗਏ ਸੀ, ਲੱਗਦਾ ਕਿ ਹੋ ਗਈ ਹੈ ਕਾਰਵਾਈ, ਪਰਚਾ ਹੋ ਗਿਆ?
ਹਾਂਜੀ, ਅੰਦਰ ਗੱਲ ਚੱਲਦੀ ਪਈ ਆ ਜੀ ਤੇ ਉਮੀਦ ਆ ਵੀ ਇਹ ਨਿਬੜ ਜੂਗਾ।
ਜੀ। ਲਿਸਟ ਜਾਰੀ ਕਰਨਗੇ, ਉਮੀਦ ਹੈ?
ਨਹੀਂ, ਉਹ ਲਿਸਟ ਕਿੱਥੇ ਜਾਰੀ ਹੋਣੀ ਆ ਜੀ? ਬਸ ਹੁਣ ਇਹ ਆ ਵੀ ਅੱਗੇ ਤੋਂ ਇਹ ਚੀਜ਼ਾਂ ਨਹੀਂ ਹੋਊਗੀਆਂ।
ਦੋਸ਼ ਦੇਖ ਰਹੇ ਹੋ, ਇਹ ਭਾਜਪਾ ਦਾ ਵਰਕਰ ਜਿਹੜਾ ਪੂਰੇ ਜ਼ਿਲ੍ਹੇ ਵਿੱਚੋਂ ਆਇਆ ਹੈਗਾ, ਪਰ ਪੰਜਾਬ ਸਰਕਾਰ ਦਾ ਜੇ ਪੁਲਿਸ ਨਾਲ ਮਿਲ ਕੇ ਜਿਹੜਾ ਵੈਸਟ 'ਚ ਇਲੈਕਸ਼ਨ ਹੋਣ ਜਾ ਰਿਹਾ ਹੈਗਾ, ਉਹਦੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ ਹੈਗਾ। ਔਰ ਇਹ ਪੁਲਿਸ ਸਾਡੇ ਵਰਕਰਾਂ ਨੂੰ, ਮੰਡਲ ਪ੍ਰਧਾਨਾਂ ਨੂੰ, ਉਹਨਾਂ ਦੀ ਟੀਮਾਂ ਨੂੰ ਧਮਕੀਆਂ ਭਰੇ ਫੋਨ ਦੇ ਰਹੀ ਹੈਗੀ ਹੈ, ਉਹਨਾਂ ਨੂੰ ਇਹ ਲਿਸਟਾਂ ਮੰਗ ਰਹੀ ਹੈਗੀ ਬੂਥ ਦੀ। ਉਹਦੇ ਖਿਲਾਫ ਅਸੀਂ ਇਹ ਧਰਨਾ ਦੇ ਰਹੇ ਹੈਗੇ। ਇਹ ਜਿਹੜਾ ਧੱਕਾ ਹੈਗਾ, ਨਹੀਂ ਸਹਿਆ ਜਾਏਗਾ। ਪੁਲਿਸ ਨੂੰ ਚਾਹੀਦਾ ਹੈ ਨਿਸ਼ਪਕਸ਼ ਆਪਣਾ ਕੰਮ ਕਰਨ। ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਬੀਜੇਪੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਜੇ ਨਹੀਂ ਸੁਧਰੇ ਤੇ ਇਸ ਤੋਂ ਵੱਡਾ ਅਸੀਂ ਧਰਨਾ ਦੇਵਾਂਗੇ।
ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਇਹ ਧਰਨਾ ਭਾਰਤੀ ਜਨਤਾ ਪਾਰਟੀ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਲਗਾਇਆ ਹੈ, ਜੋ ਕਿ ਪੁਲਿਸ ਵੱਲੋਂ ਸਾਡੇ ਜਿਹੜੇ ਹਲਕਾ ਵੈਸਟ ਵਿੱਚ ਇਲੈਕਸ਼ਨ ਹੋਣ ਵਾਲੇ ਆ, ਉੱਥੇ ਵਰਕਰਾਂ ਨਾਲ ਧੱਕਾ ਕਰਨਾ ਸ਼ੁਰੂ ਕੀਤਾ ਹੋਇਆ ਪੁਲਿਸ ਨੇ ਵੀ। ਸਾਡੇ ਕੋਲ ਲਿਸਟਾਂ ਮੰਗ ਰਹੇ ਵਰਕਰਾਂ ਕੋਲੋਂ ਵੀ ਤੁਸੀਂ ਲਿਸਟਾਂ ਦਿਓ ਆਪਣੇ, ਕਿਹੜੇ ਕਿਹੜੇ ਬੰਦੇ ਬੂਥ ਤੇ ਬਹਿਣੇ ਆ। ਚਲੋ ਮੈਂ ਤਾਂ ਇਹ ਕਹਿਣਾ ਵਾ, ਇਲੈਕਸ਼ਨ ਹੁੰਦੇ ਰਹਿੰਦੇ ਆ, ਪਰ ਇੱਕ ਇਲੈਕਸ਼ਨ ਨਿਰਪੱਖ ਹੋਣਾ ਚਾਹੀਦਾ ਵਾ। ਲੋਕਾਂ ਨੇ ਜਿਹਨੂੰ ਮੈਂਡੇਟ ਦੇਣਾ ਵਾ ਦੇ ਦੇਣ, ਲੇਕਿਨ ਇਹਦਾ ਧੱਕਾ ਕਿਸੇ ਵੀ ਵਰਕਰ ਨਾਲ ਪਾਰਟੀ ਦੇ ਨਹੀਂ ਹੋਣਾ ਚਾਹੀਦਾ। ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਕੋਈ ਧੱਕਾ ਨਹੀਂ ਕਰਦੇ, ਪਰ ਆ ਦੇਖੋ, ਇਹ ਮੁੱਦਾ ਤਾਂ ਹੀ ਬਣਿਆ ਵਾ ਕਿ ਇਹਨਾਂ ਨੇ ਧੱਕਾ ਕਰਨਾ ਸ਼ੁਰੂ ਕੀਤਾ ਹੋਇਆ, ਡਰਾ ਰਹੇ ਆ ਸਾਡੇ ਵਰਕਰਾਂ ਨੂੰ, ਸਭ ਕੁਝ ਕਰ ਰਹੇ ਆ। ਤੇ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਨੂੰ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿਣਾ ਵਾ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਵੀ ਇਦਾਂ ਦਾ ਕੰਮ ਨਾ ਕੀਤਾ ਜਾਵੇ।
इतनी जल्दबाजी न होती। मुझे तो दया आती है जो उन्होंने कैंडिडेट उतारा है। वो स्वयं कहते हैं कि मैं इलेक्ट्रल पॉलिटिक्स नहीं जानता, लेकिन उनकी बलि ली गई है। और आप जानते हैं हमने काम किया है, हम कमल के, हम चिन्ह पर लड़ते हैं, हम मोदी जी के काम पर हम लड़ते हैं, हम राम जी के नाम पर, मोदी जी के काम पर। ये पूरा क्षेत्र विशेष पढ़े लिखे लोगों का ये इलाका है। ये जानते हैं कि यहाँ पर जिस जिस कैंडिडेट को उन्होंने उतारा है, लोग उसे पहचानते भी नहीं। इतने बड़े बड़े, मैं अभी आ रही थी, मैं राजगुरु नगर से, आप देखिए मोदी जी के पोस्टर से भी बड़े बड़े पोस्टर्स लगा के प्रयास किया गया है कि लोग उन्हें पहचाने। हम भाजपा का कार्यकर्ता गली गली, मोहल्ले मोहल्ले, हर आप कार्यकर्ता के पैरों में धूल देख सकते हैं, जिस प्रकार से उसने इस इलाके की परिक्रमा की है, सेवा की है।
अभी तो प्रशासन से बात चल रही थी, क्या बात की गई है?
देखिए, हमें दरवाजे बंद किए हुए हैं, हम महिलाओं को क्या स्वप्न शर्मा आदरणीय सीपी सर को मेरी ये अनुनय विनय है, आप सिर्फ सत्ताधारी पार्टी, आप सत्ताधारी शासन के हैं, आप हमारे भी हैं। हमारी बात सुनिए। देखिए, महिलाएं, हम सभी कुलीन परिवारों से हैं। सिर्फ हमारी दरख्वास्त हम उन्हें देना चाहते हैं और ये देखिए किस प्रकार से दरवाजे बंद किए हैं।
क्या मांग करते हो आप?
हम चाहते हैं दरवाजे खोले जाए, हमारी बात सुनी जाए। जिन चौकियों से हमारे कार्यकर्ताओं को इस प्रकार से धमकियां आ रही हैं और बूथ लेवल की जो लिस्टें मांगी जा रही है, हम उसके खिलाफ अंदर उन्हें शिकायत देना चाहते हैं, उस पर कार्रवाई।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਮਨਾਂ ਦੇ ਵਿੱਚ ਦੁੱਖ ਸੀ ਇਸ ਚੀਜ਼ ਦਾ ਕਿ ਸਾਨੂੰ ਪੁਲਿਸ ਅਫਸਰਾਂ ਦੇ ਟੈਲੀਫੋਨ ਆ ਰਹੇ ਨੇ ਕਿ ਆਪਣੇ ਤੁਸੀਂ ਵਰਕਰਾਂ ਦੇ ਜਿਹੜੇ ਨੇ ਉਹਨਾਂ ਦੇ ਨੰਬਰ ਦਿਓ, ਉਹਨਾਂ ਦਾ ਐਡਰੈਸ ਦਿਓ। ਇਹ ਪੁਲਿਸ ਅਫਸਰਾਂ ਨੇ ਟੈਲੀਫੋਨ ਕੀਤੇ ਔਰ ਪੁਲਿਸ ਕਮਿਸ਼ਨਰ ਲੁਧਿਆਣਾ ਨੇ ਐਗਰੀ ਵੀ ਕੀਤਾ ਕਿ ਅਸੀਂ ਟੈਲੀਫੋਨ ਸਾਡੇ ਜਿਹੜੇ ਕੀਤੇ ਗਏ ਨੇ, ਟੈਲੀਫੋਨ ਗਏ ਨੇ, ਪਰ ਉਹ ਕੁਝ ਮਕਸਦ ਹੋਰ ਸੀ। ਦੇਖੋ, ਜਿਹੜਾ ਮਕਸਦ ਹੈਗਾ ਸੀ, ਸਾਨੂੰ ਨਹੀਂ ਪਤਾ ਕਿਹੜਾ ਮਕਸਦ ਸੀ। ਕੋਈ ਵੀ ਮਕਸਦ ਹੋਵੇ, ਹਿਸਟਰੀ ਦੇ ਵਿੱਚ ਪਹਿਲੀ ਦਫਾ ਹੋਇਆ ਹੈ ਕਿ ਕਿਸੇ ਵੀ ਪਾਰਟੀ ਦੇ ਕਾਰਜਕਰਤਾ ਨੂੰ ਟੈਲੀਫੋਨ ਕਰਾ ਕੇ ਡਰਾਇਆ ਜਾਵੇ।
ਓਕੇ, ਦੇ ਰਹਾ।
ਔਰ ਸਾਨੂੰ ਸੀਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅੱਜ ਤੋਂ ਬਾਅਦ ਕਿਸੇ ਵੀ ਅਫਸਰ ਦਾ ਕੋਈ ਵੀ ਟੈਲੀਫੋਨ ਨਹੀਂ ਜਾਏਗਾ। ਜਿਹੜੇ ਲੁਧਿਆਣੇ 'ਚ ਇਲੈਕਸ਼ਨ ਹੋ ਰਹੇ ਨੇ, ਬਿਲਕੁਲ ਫੇਅਰ ਇਲੈਕਸ਼ਨ ਹੋਣਗੇ। ਹਰ ਤਰ੍ਹਾਂ ਦੇ ਨਾਲ ਅਸੀਂ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ ਸਹਿਯੋਗ ਕਰਾਂਗੇ। ਔਰ ਅਸੀਂ ਇੱਕ ਗੱਲ ਕਹਿ ਆਏ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਇਹਨਾਂ ਟੈਲੀਫੋਨਾਂ ਤੋਂ, ਇਸ ਸਰਕਾਰ ਤੋਂ, ਇਸ ਪੁਲਿਸ ਅਫਸਰਾਂ ਤੋਂ ਡਰਨ ਵਾਲਾ ਨਹੀਂ, ਡਟ ਕੇ ਮੁਕਾਬਲਾ ਕਰੇਗਾ। ਅਸੀਂ ਨਹੀਂ ਚਾਹੁੰਦੇ ਵੀ ਸ਼ਹਿਰ ਦਾ ਮਾਹੌਲ ਖਰਾਬ ਹੋਵੇ, ਅਸੀਂ ਚਾਹੁੰਦੇ ਹਾਂ ਸ਼ਹਿਰ ਦੀ ਸ਼ਾਂਤੀ ਹੋਵੇ। ਅਸੀਂ ਸ਼ਾਂਤੀ ਮਾਈਂਡ ਬੰਦੇ ਆ। ਜੇ ਤੁਸੀਂ ਸ਼ਾਂਤੀ ਰੱਖਣਾ ਚਾਹੁੰਦੇ ਹੋ ਤੇ ਅੱਜ ਤੋਂ ਬਾਅਦ ਜੋ ਪਿੱਛੇ ਹੋਇਆ ਹੈ, ਉਹ ਦੁਬਾਰਾ ਨਹੀਂ ਹੋਣਾ ਚਾਹੀਦਾ।